ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਹਾਂ Mansa Punjab tractor sale and purchase ਵਾਲਿਆਂ ਕੋਲੇ।
ਆਹ ਇੱਥੇ ਮਾਰਨ ਵਾਲਾ ਥਾਂ।
ਸੋ ਬਾਈਆਂ ਕੋਲੇ ਬਹੁਤ ਜ਼ਿਆਦਾ ਟਰੈਕਟਰ ਖੜੇ ਨੇ ਵੱਡੀ ਗਿਣਤੀ ਦੇ ਵਿੱਚ, ਸਵਰਾਜ, ਜੌਂਡੀਅਰ ਜਾਂ ਹਰ ਇੱਕ ਕਿਸਮ ਦਾ ਟਰੈਕਟਰ ਮਿਲ ਜੂਗਾ। ਤੇ ਗੱਲਬਾਤ ਕਰਦੇ ਹਾਂ, ਤੁਹਾਨੂੰ ਕੱਲੇ ਕੱਲੇ ਟਰੈਕਟਰ ਦੇ ਰੇਟ ਤੋਂ ਲੈ ਕੇ ਸਾਰੀ ਜਾਣਕਾਰੀ ਦੇਵਾਂਗੇ। ਮਿਲਦੇ ਹਾਂ ਬਾਈ ਹੋਰਾਂ ਨਾਲ। ਹੋਰ ਬਾਈ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਵਧੀਆ ਵਧੀਆ।
ਬਾਈ ਕਿਹੜੇ ਕਿਹੜੇ ਮਾਡਲ ਇਸ ਟਾਈਮ ਜਿਹੜੇ ਆਪਣੇ ਕੋਲੇ ਖੜੇ ਨੇ ਅਵੇਲੇਬਲ ਨੇ?
ਕਾਫੀ ਹੈ ਟਰੈਕਟਰ ਆਪਣੇ ਕੋਲ, 30 32 ਟਰੈਕਟਰ ਹੈਗੇ ਨੇ ਅਵੇਲੇਬਲ।
ਠੀਕ ਹੈ ਜੀ। ਸੋ ਇੱਥੋਂ ਹੀ ਆਪਾਂ ਟਰੈਕਟਰਾਂ ਦਾ ਜਿਹੜਾ ਸ਼ੁਰੂ ਕਰ ਲੈਂਦੇ ਹਾਂ ਹਨਾ ਬਾਈ।
ਹਾਂਜੀ।
ਜਿਹੜਾ ਇਹ ਜੌਂਡੀਅਰ, ਠੀਕ ਹੈ ਜੀ।
52 10 ਆ, 23 ਮਾਡਲ ਹੈ, ਸਾਰਾ ਫੁੱਲ ਟੌਪ ਮਾਡਲ ਹੈ।
ਤੇ ਕਿਹੜਾ ਨੰਬਰ ਕਿੱਥੋਂ ਬਾਈ? ਪੰਜਾਬ ਦਾ, ਮਾਨਸਾ ਦਾ ਲੋਕਲ ਹੀ ਨੰਬਰ ਆ।
ਮਾਨਸਾ ਦੀ ਆ।
ਕਿੰਨਾ ਮਾਡਲ ਆ ਜੀ?
ਇਹ 23 ਮਾਡਲ ਆ, 7,70,000 ਦਾ ਦੇ ਦਾਂਗੇ।
ਤੇ ਲੋਨ ਕਰਾਉਣਾ ਹੋਵੇ ਜੇ ਕਿਸੇ ਨੇ?
ਹਾਂ, ਹੋ ਜੂ ਲੋਨ।
ਠੀਕ ਆ। ਬਾਕੀ ਟਾਇਰਾਂ ਟੂਰਾਂ ਹੋਣੀ ਬਾਈ ਕੰਡੀਸ਼ਨ ਮਾੜਾ ਜੀ ਕੈਮਰੇ ਨਾਲ ਦਿਖਾ ਦੇ।
ਸਾਰੇ ਨਾਲ ਦੇ ਆ।
ਤੇ ਅੱਗੇ ਆ ਗਿਆ 855 ਹਨਾ ਜੀ, ਸਵਰਾਜ
ਇਹ ਵੀ ਪੰਜਾਬ ਨੰਬਰ ਹੈ, PB 44 Sunam ਦਾ, ਨਾਭੀ Colour ਦਾ।
PB 44। ਠੀਕ ਹੈ ਜੀ।
ਹਾਂ, ਟਰੈਕਟਰ ਵਧੀਆ, ਇੰਜਨ ਗੇਅਰ ਦਾ, ਚੱਲ ਚਲਾਵੇ ਦਾ, ਟਾਇਰ ਟੂਰ ਵਧੀਆ ਨੇ ਚਾਰੇ।
ਤੇ ਟਾਇਰ ਟੂਰ ਵਧੀਆ ਨੇ ਨਾ, ਇਹ ਤਾਂ ਵਧੀਆ।
ਹਾਂ ਹਾਂ ਹਾਂ।
ਤੇ ਕਿੰਨਾ ਮਾਡਲ ਆ ਇਹ?
ਇਹ 99 ਆ, 1999।
ਤੇ ਡਿਮਾਂਡ ਕੀ ਹੈ ਇਹਦੀ ਬਾਈ?
ਇਹ ਆਪਾਂ ਡਿਮਾਂਡ 2 ਲੱਖ ਰੁਪਈਆ ਕਰਦੇ ਆ, ਮੌਕੇ ਤੇ ਕਰ ਦਾਂਗੇ ਮਾਨਤਾ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਤੇ ਇਹਦੇ ਤਾਂ ਲੋਨ ਵਾਲਾ ਤਾਂ ਇਹਦਾ ਹੁੰਦਾ ਨਹੀਂ ਨਾ ਬਾਈ, ਬਾਹਲੇ ਪੁਰਾਣੇ ਮਾਡਲ ਨੇ ਜਿਹੜਾ, ਇਹ ਤਾਂ ਕੈਸ਼ ਪੇਮੈਂਟ ਤੇ ਹੀ ਮਿਲਣਗੇ।
ਹਾਂ ਹਾਂ, ਇਹ ਪੁਰਾਣਾ ਮਾਡਲ। ਹਾਂ ਹਾਂ, 12 ਮਾਡਲ ਤੋਂ ਉੱਪਰ ਹੁੰਦਾ ਲੋਨ।
ਹਾਂ। ਤੇ ਅੱਗੇ ਆ ਗਿਆ ਬਾਈ ਸੋਨਾਲੀਕਾ 750,
ਹਾਂਜੀ। ਇਹ 6 ਮਾਡਲ ਆ, ਬਠਿੰਡਾ ਨੰਬਰ ਆ, ਟਾਇਰ ਆਪਾਂ ਜਮਾਂ ਨਵੇਂ ਪਵਾਏ ਆ ਤੇ ਬਾਕੀ ਚੰਗਾ ਟਰੈਕਟਰ, ਸਾਰਾ ਓਰੀਜਨਲ ਆ।
ਟਾਇਰ ਜਮਾਂ ਨਵੇਂ ਪਏ ਨੇ ਹਨਾ ਬਾਈ। ਟਾਇਰ ਮਾੜਾ ਨੇੜੇ ਕਰਕੇ ਦਿਖਾ ਦੇ ਵੀ ਚਾਰੇ ਟਾਇਰ ਨਵੇਂ ਨੇਗੇ।
ਹਾਂ ਹਾਂ।
ਤੇ ਇਹਦੀ ਕੀ ਡਿਮਾਂਡ ਆ ਜੀ?
ਇਹ ਆਪਾਂ ਦੇ ਦਾਂਗੇ 2,80,000 ਦਾ।
ਇਹ ਬਠਿੰਡਾ ਨੰਬਰ ਆ, ਲਗਭਗ ਪੰਜਾਬ ਨੰਬਰ ਟਰੈਕਟਰ ਹੀ ਨੇ ਨਾ ਜੀ ਸਾਰੇ।
ਹਾਂ ਹਾਂ, 90% ਪੰਜਾਬ ਨੰਬਰ ਹੁੰਦੇ। ਇਹ ਟਰੈਕਟਰ ਆਪਣਾ ਸੇਲ ਹੋ ਗਿਆ।
ਜਿਹੜਾ ਇਹ ਵਾਲਾ ਸੋਨਾਲੀਕਾ DI 35, ਇਹ ਬਾਈ ਸੇਲ ਹੋ ਚੁੱਕਿਆ ਹੈਗਾ ਟਰੈਕਟਰ।
ਹਾਂ, ਇਹ ਸੇਲ ਹੋ ਗਿਆ। ਹਾਂ, 14 ਮਾਡਲ ਸੀ, ਇਹ ਸੇਲ ਹੋ ਗਿਆ।
ਠੀਕ ਆ। ਅੱਗੇ ਆ ਗਿਆ ਮਹਿੰਦਰਾ ਨੋਵੋ 605 DI,
Mansa number ਹੈ ਵੀ ਆਪਣਾ, 22 ਮਾਡਲ ਹੈ, 6 ਲੱਖ ਰੁਪਏ ਦਾ ਦੇ ਦਾਂਗੇ।
6 ਲੱਖ ਦਾ,
ਹਾਂ, ਲੋਨ ਵੀ 6 ਲੱਖ ਦੀ ਹੋ ਜੂ ਇਹਦਾ।
ਪੂਰਾ ਫੁੱਲ ਲੋਨ ਹੋ ਜਾਊਗਾ ਜੀ।
ਹਾਂ, ਡਾਕੂਮੈਂਟ ਸਹੀ ਹੋਣੇ ਚਾਹੀਦੇ ਆ ਬੰਦੇ ਦੇ।
ਬਾਕੀ ਜਿਹੜਾ ਤੁਹਾਡਾ ਆਧਾਰ ਕਾਰਡ ਜਾਂ ਮਤਲਬ ਤੁਹਾਡਾ ਸਿਬਲ ਸਕੋਰ ਆ ਉਹ ਸਹੀ ਹੋਣਾ ਚਾਹੀਦਾਗਾ, ਤੇ ਇਹਦਾ ਜਿਹੜਾ ਫੁੱਲ ਪੇਮੈਂਟ ਦਾ ਜਿਹੜਾ ਲੋਨ ਹੋ ਜਾਊਗਾ ਤੁਹਾਡਾ।
ਹਾਂਜੀ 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 ਹਾਂਜੀ।
ਅੱਗੇ ਆ ਗਿਆ ਨਿਊ ਹਾਲੈਂਡ 3630,
ਇਹ 18 ਮਾਡਲ ਹੈ, PB 23 Fatehgarh Sahib number ਹੈ। ਇਹ ਟਰੈਕਟਰ ਆਪਾਂ ਦੇ ਦਾਂਗੇ 6.5 ਲੱਖ ਰੁਪਈਆ ਡਿਮਾਂਡ ਕਰਦੇ ਆ, ਮੌਕੇ ਤੇ ਹੋਰ ਕਰ ਦਾਂਗੇ ਮਾਨਤਾ।
ਕਿੰਨਾ ਮਾਡਲ ਆ ਇਹ? 12 18 ਮਾਡਲ ਆ।
18 18। ਹਾਂਜੀ।
ਇਹਦਾ ਵੀ ਲੋਨ ਹੋ ਜਾਊਗਾ ਜੀ ਹਨਾ।
ਹਾਂ, ਲੋਨ ਹੋ ਜੂ ਇਹਦਾ ਬਹੁਤ।
ਇਹਦਾ ਕੁਝ ਡਾਊਨ ਪੇਮੈਂਟ ਦੇ ਕੇ ਹੋਊਗਾ ਬਾਈ ਕੇ?
ਆ ਇਹਦਾ ਲੱਖ ਸਵਾ ਲੱਖ ਦੇਣਾ ਪਊ।
ਲੱਖ ਸਵਾ ਲੱਖ।
ਜਿਹੜਾ ਆਪਣੇ ਕੋਲ ਟਰੈਕਟਰ ਫੁੱਲ ਲੋਨ ਵਾਲਾ, ਆਪਾਂ ਦੱਸ ਦਿਆਂਗੇ ਵੀਡੀਓ ਦੇ ਵਿੱਚ ਦਰਸ਼ਕਾਂ ਨੂੰ।
ਠੀਕ ਹੈ ਜੀ।
ਬਸ ਮੈਸੇਜ ਕਰਨ ਕੱਲਾ WhatsApp ਤੇ, ਕਾਲ ਨਾ ਕਰਨ।
ਕਾਲ ਨਾ ਕਰਨ ਬਾਈ ਨੂੰ ਮੈਸੇਜ ਕਰ ਲਿਓ WhatsApp ਤੇ, ਫੁੱਲ ਡਿਟੇਲ ਆ ਜਿਹੜੀ ਤੁਹਾਨੂੰ ਮਿਲ ਜੂਗੀ ਟਰੈਕਟਰਾਂ ਦੀ।
ਹਾਂ ਹਾਂ ਹਾਂ, ਹਾਂਜੀ ਹਾਂਜੀ।
ਤੇ ਅਗਲਾ ਆ ਗਿਆ 750 DI Sonalika,
ਇਹ 12 ਮਾਡਲ ਹੈ, HR number ਹੈ, ਟਾਇਰ ਟੂਰ ਵਧੀਆ ਨੇ, ਸ਼ਾਇਦ ਨਾਲ ਦੀ ਹੈ ਤੇ ਕੱਲ੍ਹ ਹੀ ਆਇਆ ਆਪਣੇ ਕੋਲ। ਟਰੈਕਟਰ ਚੰਗਾ ਹੈਗਾ, ਚੱਲ ਚਲਾਵੇ ਦਾ, ਜ਼ਿੰਮੇਵਾਰੀ ਵਾਲਾ।
ਇਹ ਵੀ ਪੰਜਾਬ ਨੰਬਰ ਆ ਜੀ।
ਇਹ ਨੰਬਰ HR ਹੈ, NOC ਦੇ ਦਾਂਗੇ ਜੀ।
NOC ਮਿਲ ਜੂਗੀ, NOC ਜਿੱਥੋਂ ਦੀ ਵੀ ਤੁਸੀਂ ਚਾਹੋਗੇ ਉੱਥੋਂ ਦੀ ਤੁਹਾਨੂੰ ਜਿਹੜੀ ਅਵੇਲੇਬਲ ਹੋ ਜੂਗੀ NOC।
ਹਾਂ ਹਾਂ ਹਾਂ, ਜਿੱਥੋਂ ਦੀ ਵੀ ਚਾਹੋਗੇ ਦੇ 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 ਦਾਂਗੇ। ਹਾਂ, ਇਹਦਾ ਰੇਟ ਹੈਗਾ ਗਾ 3,40,000 ਦਾ ਦੇ ਦਾਂਗੇ ਜੈਸ ਨੋ ਚ।
ਅੱਗੇ ਆ ਜੂ ਜੀ। ਅੱਛਾ, ਜੈਸ ਨੂੰ ਹੀ ਆ 3,40,000 ਚ।
ਤੇ ਅੱਗੇ ਆ ਗਿਆ ਮਹਿੰਦਰਾ।
ਇਹ ਛੋਟੇ ਜ਼ਿਮੀਂਦਾਰਾਂ ਵਾਸਤੇ 255 ਦੋ ਸਿਲੰਡਰ ਹੈ ਵੀਰੇ।
ਠੀਕ ਹੈ ਜੀ।
ਹਾਂਜੀ, ਚਾਰੇ ਟਾਇਰ ਆਪਾਂ ਬਾਈ ਨੂੰ ਦਿਖਾ ਦੇ, ਆਪਾਂ ਜਮਾ ਨਵੇਂ ਪਵਾਇਆ ਗੁੱਡੀਅਰ ਦੇ, ਬਿੱਲ ਵਗੈਰਾ ਦੇ ਦਾਂਗੇ।
ਚਾਰੇ ਟਾਇਰ ਨਵੇਂ ਨੇ ਜਮਾ। ਠੀਕ ਆ ਬਾਈ, ਟਾਇਰਾਂ ਦਾ ਜਿਹੜਾ ਬਿੱਲ ਮਿਲ ਜੂਗਾ ਹਨਾ?
ਸਾਰਾ ਟਰੈਕਟਰ ਓਰੀਜਨਲ ਹੈ। ਹਾਂਜੀ ਹਾਂਜੀ, ਸਾਰਾ ਟਰੈਕਟਰ A to Z original ਹੈ।
ਗੁੱਡੀਅਰ ਦੇ ਟਾਇਰ ਪਏ ਹੋਏ ਨੇ ਨਾ ਬਾਈ ਸਾਰੇ।
ਹਾਂਜੀ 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 ਹਾਂਜੀ। ਇਹ ਪੰਜਾਬ ਨੰਬਰ ਆਪਣਾ ਮਾਨਸਾ।
ਤੇ ਇਹ ਕਿੰਨਾ ਮਾਡਲ ਦੱਸਿਆ ਜੀ?
ਇਹ 16 ਮਾਡਲ ਹੈ।
16 ਮਾਡਲ,
ਹਾਂ ਹਾਂ, ਇਹ 16 ਮਾਡਲ ਹੈ। ਇਹ ਆਪਾਂ ਦੇ ਦਾਂਗੇ ਟਰੈਕਟਰ, ਮਾਨਸਾ ਨੰਬਰ ਹੈ, 2.5 ਲੱਖ ਰੁਪਏ ਦਾ ਦੇ ਦਾਂਗੇ ਜੱਸ ਜਾਨੋ।
ਮਾਨਸਾ, 2.5 ਲੱਖ ਰੁਪਏ ਦਾ, ਜਮਾ ਨਵਾਂ ਖੜਾ ਬਾਈ ਟਰੈਕਟਰ।
ਹਾਂਜੀ ਹਾਂ ਹਾਂ, ਜਮਾ ਨਵਾਂ। ਇਹ 13 ਮਾਡਲ ਹੈ, ਇਹ ਵੀ HR ਹੈ, ਇਹਦੀ ਵੀ NOC ਮਿਲ ਜੂਗੀ।
ਤੇ
ਚੌਕੜਾ ਟਾਇਰਾਂ ਦਾ ਨਵਾਂ, ਵੀਰ ਨੂੰ ਕਹਦੇ ਵੀਡੀਓ 'ਚ ਦਿਖਾ ਦੂਗਾ।
ਟਾਇਰ ਲਗਭਗ ਸਾਰੇ ਟਰੈਕਟਰਾਂ ਦੀ ਬਾਈ ਹੋਰਾਂ ਕੋਲ ਨਵੇਂ ਨੇਗੇ ਜਮਾ, ਮਤਲਬ ਟਾਇਰਾਂ ਟੂਰਾਂ ਨੂੰ ਤਾਂ ਦੇਖਣ ਦੀ ਲੋੜ ਨਹੀਂ ਜਾ ਕੇ ਵੀ ਕੋਈ।
ਹਾਂਜੀ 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 ਹਾਂਜੀ।
ਤੇ ਇਹ ਕਿੰਨਾ ਮਾਡਲ ਆ ਬਾਈ?
ਇਹ 13, ਤੇਲ ਬ੍ਰੇਕਾਂ ਵਾਲਾ, ਟੌਪ ਮਾਡਲ, ਪਾਵਰ ਸਟੀਅਰਿੰਗ ਵਾਲਾ।
13 ਮਾਡਲ,
ਇਹ ਟਰੈਕਟਰ ਆਪਾਂ ਦੇ ਦਾਂਗੇ 3,65,000 ਦਾ, ਜੈਸ ਨੋ ਦੇ ਦਾਂਗੇ।
13 ਮਾਡਲ ਆ ਜੀ ਇਹ।
ਹਾਂ ਹਾਂ, 3.65।
ਇਹ ਵੀ ਲੋਨ ਤਾਂ ਹੋ ਜੂ ਹਨਾ ਜੀ ਇਹਦੇ ਤੇ?
ਹਾਂ, ਲੋਨ ਹੋ ਜੂ ਇਹਦੇ।
ਕਿਉਂਕਿ ਲੋਨ ਦਾ ਸਪੈਸ਼ਲੀ ਕਸਟਮਰਾਂ ਨੇ ਜਿਹੜੇ ਮੈਸੇਜ ਕੀਤੇ ਸੀ ਵੀ ਸਾਨੂੰ ਲੋਨ ਦਾ ਜ਼ਰੂਰ ਨਾਲ ਦੱਸ ਦਿਆ ਕਰੋ ਵੀ ਹੋ ਜੂਗਾ ਜਾਂ ਨਹੀਂ, ਜਾਂ ਕਿੰਨੀ ਡਾਊਨ ਪੇਮੈਂਟ ਤੇ ਕਿਹੜਾ ਟਰੈਕਟਰ ਮਿਲ ਜੂ।
ਹਾਂ ਹਾਂ ਹਾਂ, ਨਾ ਇਹਦਾ ਹੋ ਜੂਗਾ। 12 ਮਾਡਲ ਤੋਂ ਉੱਪਰ ਵੀਰੇ, 12 ਮਾਡਲ ਤੋਂ ਉੱਪਰ ਟਰੈਕਟਰ ਲੋਨ ਹੋ ਜੂਗਾ।
ਠੀਕ ਆ, ਬਾਕੀ ਉਹ ਕਹਿੰਦੇ ਸੀ ਨਾ, ਕਹਿੰਦੇ ਵੀ ਜਿੰਨੀ ਪੇਮੈਂਟ ਦੇ ਕੇ, ਜਿਹੜਾ ਡਾਊਨ ਪੇਮੈਂਟ ਦੇ ਕੇ ਮਿਲ ਜੂਗਾ ਟਰੈਕਟਰ।
ਹਾਂ ਆ, ਉਹ ਵੀ ਦੱਸ ਦਾਂਗੇ ਆਪਾਂ।
ਤੇ ਇਹ ਹੈਗਾ ਜੀ ਆਪਣਾ 911 ਹਨਾ, HMT ਇਹ।
911, ਇਹ ਮਾਡਲ 93 ਆ, 98 ਸੌਰੀ।
ਅੱਛਾ ਜੀ।
ਮੰਗਦੇ ਤਾਂ 2,68,000 ਆ, 70,000 ਆ, ਆਪਾਂ ਦੇ ਦਾਂਗੇ ਯਾਰ 2.5 ਲੱਖ ਰੁਪਏ ਚ ਵੀ ਮਾਨਤਾਨ ਕਰ ਦਾਂਗੇ। ਚੌਕੜਾ ਇਹਦਾ ਵੀ ਨਵਾਂ ਸੀ ਦਾ।
ਟਾਇਰ ਚਾਰੇ ਬਿਲਕੁਲ ਨਵੇਂ ਨੇ ਬਾਈ, ਨੇੜੇ ਕਰਕੇ ਕੈਮਰਾ ਦਿਖਾ ਦੇ।
ਚੱਲ ਚਲਾਵੇ ਦਾ ਹੀ ਵਧੀਆ, ਕੱਲੇ ਟਾਇਰ ਵੀ ਨਹੀਂ, ਚਲਾ ਕੇ ਵਾਹ ਕੇ ਲੈ ਜੀ ਟਰੈਕਟਰ।
ਚੱਲ ਠੀਕ ਆ,
ਮੂਹਰੇ ਧੱਕੇ ਵਾਲਾ ਬੰਪਰ, ਵਧੀਆ ਬੰਪਰ ਲੱਗਿਆ ਹੋਇਆ।
ਅੱਗੇ ਆ ਜਾਓ ਜੀ ਇੱਧਰ 855,
ਇਹ ਵਿਕ ਗਿਆ ਵੀਰੇ ਆਪਣਾ, ਸੇਲ ਹੋਇਆ ਹੋਇਆ ਟਰੈਕਟਰ।
ਇਹ ਵੀ ਸੇਲ ਹੋਇਆ ਹੋਇਆਗਾ।
ਇਹ ਵੀ ਸੇਲ ਹੋਇਆ।
ਉਧਰ ਨਾਲ ਵਾਲੇ ਦਿਖਾ ਦਈਏ ਨਾ ਮਾੜੇ ਜਿਹੇ ਟਰੈਕਟਰ।
ਹਾਂ ਹਾਂ, ਨਾਲ ਵਾਲੇ ਦਿਖਾ ਦਿਓ।
ਸੋਨਾਲੀਕਾ ਖੜੇ ਨੇ ਦੋ ਇੱਧਰ, ਇੱਕ ਤਾਂ ਇਹ ਹੈਗਾ ਆਪਣਾ DI 35।
35 ਆ, 35 ਸੋਨਾਲੀਕਾ 2016 ਮਾਡਲ, ਚੌਕੜਾ BKT ਦਾ ਨਵਾਂ ਪਵਾਇਆ, ਬਾਈ ਨੂੰ ਦਿਖਾ ਦੇ।
ਟਾਇਰ ਸਾਰੇ ਟਰੈਕਟਰਾਂ ਦੀ ਬਾਈ ਹੋਰਾਂ ਨੇ ਨਵੇਂ ਨੇਗੇ ਜਮਾ, ਟਾਇਰਾਂ ਬਣੀ ਤੁਹਾਨੂੰ ਦੇਖਣ ਦੀ ਲੋੜ ਨਹੀਂ। ਬਾਕੀ ਊਂ ਵੀ ਇੰਜਨ ਗੇਅਰ ਦੇ ਟਰੈਕਟਰ ਓਕੇ ਨੇ ਸਾਰੇ ਜਮਾ, ਗਾਰੰਟੀ ਵਾਲੀ ਕੰਮ ਆ। ਤੇ ਇਹ ਬਾਈ ਆ ਗਿਆ,
ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ, 16 ਮਾਡਲ ਆ, HR number ਹੈ ਵੀ, NOC ਮਿਲ ਜੂਗੀ।
NOC ਮਿਲ ਜੂਗੀ ਹਨਾ, 3,70,000।
3,70,000 ਦਾ ਦੇ ਦਾਂਗੇ ਇਹ।
ਤੇ ਅਗਲਾ ਆ ਗਿਆ ਜਿਹੜਾ ਸੋਨਾਲੀਕਾ DI 60।
ਹਾਂ, ਲੱਖ ਰੁਪਈਆ ਇਹਦੇ ਡਾਊਨ ਪੇਮੈਂਟ ਭਰ ਕੇ ਲੋਨ ਹੋ ਜੂ 1 ਲੱਖ ਰੁਪਈਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਜਿਹੜਾ ਬਾਈ ਜਿਹੜਾ ਲੋਨ ਡਿਪੈਂਡ ਕਰਦਾਗਾ ਤੁਹਾਡਾ ਸਿਬਲ ਸਕੋਰ ਹੈ ਜਿਹੜਾ, ਉਹਦੇ ਤੇ ਡਿਪੈਂਡ ਕਰਦਾ ਹਨਾ, ਉਹ ਤੁਹਾਡਾ ਸਹੀ ਹੋਵੇ, ਆਧਾਰ ਕਾਰਡ ਪੈਨ ਕਾਰਡ ਤੁਹਾਡਾ ਨਾਲ ਆਊ ਜਦੋਂ ਪਤਾ ਲੱਗ ਜੂਗਾ।
ਹਾਂ ਹਾਂ, ਉਹ ਤੇ ਡਿਪੈਂਡ ਕਰਦਾ। ਹਾਂਜੀ ਹਾਂਜੀ।
ਤੇ ਜਿਹੜਾ ਅੱਗੇ ਆਗਾ ਸੋਨਾਲੀਕਾ DI 60।
ਇਹ 10 ਮਾਡਲ ਹੈ, MM ਸੁਪਰ 3 ਸਿਲੰਡਰ, ਮਿੰਨੀ 60 ਬੋਲ ਦਿੰਦੇ ਆਪਾਂ, 14 ਦੇ ਟਾਇਰਾਂ ਵਾਲਾ ਸੁਪਰ ਹੈ, ਪਾਵਰ ਸਟੀਅਰਿੰਗ ਹੈ, ਪੰਜਾਬ ਨੰਬਰ ਹੈ, ਚਿੱਪ ਵਾਲੀ ਕਾਪੀ ਹੈ, 10 ਮਾਡਲ ਹੈ।
ਠੀਕ ਹੈ ਜੀ।
ਲੋਨ ਤਾਂ ਨਹੀਂ ਇਹਦੇ ਹੁੰਦਾ, ਪਰ ਟਰੈਕਟਰ ਬਹੁਤ ਚੰਗਾ ਚੱਲ ਚਲਾਵੇ ਦਾ।
ਟਰੈਕਟਰ ਬਿਲਕੁਲ ਸਾਫ਼ ਖੜਾ ਹਨਾ, ਸੋਹਣਾ।
ਜੈਸ ਜਾਂ ਨੋ ਚ 270 ਦਾ ਦੇ ਦਾਂਗੇ ਇਹ।
ਓਕੇ ਜੀ।
ਹਾਂਜੀ,
ਇੱਧਰ ਮਹਿੰਦਰਾ ਖੜਾ ਨੋਵੋ ਹਨਾ, 605 DI।
ਹਾਂ, ਇਹ 16 ਮਾਡਲ ਹੈ। ਇਹ 16 ਮਾਡਲ ਹੈ, ਟਰੈਕਟਰ ਚੰਗਾ ਹੈਗਾ ਸਾਰਾ, MRF ਦਾ ਚੌਕੜਾ ਇਹਦਾ ਵੀ ਨਵਾਂ।
16। ਠੀਕ ਹੈ ਜੀ।
ਤੇ ਇਹ ਟਰੈਕਟਰ ਆਪਾਂ ਦੇ ਦਿਆਂਗੇ 4.5 ਲੱਖ ਰੁਪਏ।
ਇੰਜਨ ਗੇਅਰ ਦਾ ਬਿਲਕੁਲ ਓਕੇ ਜੀ।
ਜਮਾ ਜ਼ਿੰਮੇਵਾਰੀ ਹੈ, ਵਾਹ ਕੇ ਚਲਾ ਕੇ ਲੈ ਜੇ, ਹੋਰ ਦੱਸ ਇੰਜਨ ਗੇਅਰ।
ਠੀਕ ਆ ਬਾਈ, ਕਿਉਂਕਿ ਤੁਸੀਂ ਜਿਹੜੇ ਟਰੈਕਟਰ ਨੇ ਆਪਾਂ ਤਾਂ ਕਰਕੇ ਜਲਦੀ ਜਲਦੀ ਦਿਖਾ ਰਹੇ ਹਾਂ। ਬਾਈ ਹੋਰਾਂ ਕੋਲ ਟਰੈਕਟਰਾਂ ਦਾ ਸਟਾਕ ਬਹੁਤ ਵੱਡਾ। ਇੱਕ ਵਾਰੀ ਕੈਮਰਾ ਘੁਮਾ ਦੇ ਇੱਧਰ। ਕੋਈ ਐ ਨਹੀਂ ਹੈਗਾ ਵੀ ਇਹਨਾਂ ਕੋਲ ਦੋ ਚਾਰ ਟਰੈਕਟਰ ਹੀ ਖੜੇ ਹੋਣ ਤੇ ਵੀ ਉਦੋਂ ਬਾਅਦ ਬੰਦਾ ਕੰਮ ਚਲਾ ਲੈਂਦਾ ਗਾ, ਉਹ ਗੱਲ ਨਹੀਂ ਹੈਗੀ। ਟਰੈਕਟਰਾਂ ਦਾ ਸਟਾਕ ਫੁੱਲ ਹੈਗਾ।
ਨਾ, ਆਈ ਆਈ ਜਾਂਦੇ ਆ ਟਰੈਕਟਰ ਆਪਣੇ ਕੋਲ।
ਤੇ ਇੱਧਰ ਜੌਂਡੀਅਰ ਆ ਗਿਆ 5210।
ਇਹ 20 ਮਾਡਲ ਆ, ਗੇਅਰ ਪ੍ਰੋ ਵਾਲਾ, ਇਹ 4 ਸਪੀਡ ਦੇ ਵਿੱਚ ਹੈ। ਵੀਰ ਨੂੰ ਦਿਖਾ ਦੇ, ਚੌਕੜਾ ਇਹਦਾ ਵੀ ਗੁੱਡੀਅਰ ਦਾ ਨਵਾਂ ਤੇ ਚਾਰੇ ਟਾਇਰ ਨਾਲ ਦੇ ਇਹਦੇ, 20 ਮਾਡਲ ਹੈ।
ਠੀਕ ਹੈ ਜੀ। 20 ਮਾਡਲ ਆ।
ਹਾਂ, ਨਾ, ਲੋਨ ਇਹਦਾ ਲੱਖ ਸਵਾ ਲੱਖ ਭਰਨਾ ਪਊ।
ਇਹ ਤਾਂ ਫੁੱਲ ਹੀ ਹੋ ਜੂ ਬਾਈ ਲੋਨ ਹਨਾ? ਲੱਖ ਸਵਾ ਲੱਖ ਡਾਊਨ ਪੇਮੈਂਟ ਅੱਛਾ ਦੇ ਕੇ। ਇੱਧਰ
ਹਾਂ, ਇਹ ਦੇ ਦਿਆਂਗੇ ਆਪਾਂ
ਇਹਦਾ ਕੀ ਤੇ ਨੰਬਰ ਪੰਜਾਬ ਦੀ ਹੈ ਬਾਈ ਇਹ?
6,70,000 ਦਾ ਦੇ ਦਾਂਗੇ। ਇਹ ਨੰਬਰ HR ਆ, ਹਰਿਆਣਾ।
NOC ਮਿਲ ਜੂਗੀ ਉਹ ਤਾਂ, ਨੰਬਰ ਵੀ ਲਾ ਦੂਗਾ।
NOC ਮਿਲ ਜੂ, ਨੰਬਰ ਵੀ ਲਵਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਇੱਧਰ ਆਈਸ਼ਰ ਖੜਾ ਬਾਈ ਹਨਾ, ਜਮਾ ਨਵਾਂ ਹੀ ਹਨਾ।
ਇਹ 23 ਮਾਡਲ ਆ। ਹਾਂ, ਇਹ ਨਵਾਂ ਟਰੈਕਟਰ ਆ, ਬਿੱਲ ਸਿੱਧੇ ਨਾਮ ਦੇ ਦਾਂਗੇ ਜੇ ਕਿਸੇ ਵੀਰ ਨੇ ਲੈਣਾ।
ਠੀਕ ਆ, ਬਿੱਲ ਹੀ ਮਿਲ ਜੂ ਸਿੱਧਾ ਉਹਦੇ ਨਾਮ ਤੇ।
ਹਾਂ, ਕਾਪੀ ਵੀ ਬਣਾ ਕੇ ਦੇ ਦਾਂਗੇ ਸਿੱਧੀ, ਕੋਈ ਚੱਕਰ ਨਹੀਂ।
ਠੀਕ ਆ, ਬਿਲਕੁਲ ਨਵਾਂ ਟਰੈਕਟਰ ਆ।
3,70,000 ਚ ਕਾਪੀ ਬਣਾ ਕੇ ਦੇ ਦਾਂਗੇ।
ਕਿੰਨਾ 23 ਮਾਡਲ ਆ ਬਾਈ ਇਹ?
23 23 0 ਮੀਟਰ ਹੈ,
23 ਮਾਡਲ ਆ ਬਾਈ, ਤੁਹਾਡੇ ਨਾਮ ਤੇ ਸਿੱਧਾ ਬਿੱਲ ਹੋ ਜੂ ਟਰੈਕਟਰ ਦਾ ਤੇ ਕਾਪੀ ਵੀ ਬਣਵਾ ਕੇ ਦੇ ਦਾਂਗੇ ਬਾਈ ਕਹਿੰਦਾ।
ਕਾਪੀ ਵੀ ਬਣਾ ਕੇ ਦੇ ਦਾਂਗੇ ਆਪਾਂ।
ਤੇ ਇਹਦਾ ਕੀ ਡਿਮਾਂਡ ਕੀ ਇਹਦੀ ਬਾਈ?
ਹਾਂ, ਇਹ 3,70,000 ਦਾ ਦੇ ਦਾਂਗੇ ਆਪਾਂ।
3,70,000। ਤੇ ਜੇ ਲੋਨ ਵਗੈਰਾ ਕਰਵਾਉਣਾ ਹੋਵੇ ਉਹ ਹੋਈ ਜਾਊ ਇਹ ਤਾਂ।
ਹਾਂ, 3 ਲੱਖ ਰੁਪਏ ਦਾ ਲੋਨ ਵੀ ਹੋ ਜੂ ਤੇ 70,000 ਰੁਪਏ ਦੇਣੀ ਪਊ।
ਤੇ ਇਹਦੀ ਡਾਊਨ ਪੇਮੈਂਟ ਦੇਣੀ ਪਊ ਕੁਛ? 70,000 ਰੁਪਏ ਉਹਦੇ ਲਈ।
ਹਾਂ, ਲਗਭਗ।
ਤੇ ਅੱਗੇ ਆ ਗਿਆ 36।
ਇਹ ਜ਼ਿਆਦਾ ਵਿਕਣ ਵਾਲਾ ਪਲੱਸ ਵਾਲਾ ਟਰੈਕਟਰ ਹੈ, 2010 ਮਾਡਲ ਹੈ, ਟਾਇਰ ਇਹਦੇ ਵੀ ਚੌਕੜਾ ਨਵਾਂ ਦਿਖਾ ਦੇ।
ਠੀਕ ਆ। ਟਾਇਰ ਤਾਂ ਸਾਰਿਆਂ ਦੀ ਨਵੇਂ ਨੇ ਬਾਈ ਹਨਾ ਤੁਹਾਡੇ ਕੋਲ ਜਿੰਨੇ ਟਰੈਕਟਰ ਨੇ।
ਹਾਂ, ਬੋਲਣ ਦੀ ਬਸ ਲੋੜ ਨਹੀਂ।
ਕੋਈ ਕਿਸੇ ਦਾ ਹੋ ਸਕਦਾ ਵੀ ਕੋਈ ਹੋਣ ਟਾਇਰਾਂ ਦੇ ਵਿੱਚ ਮਾੜੀ ਮੋਟੀ 19 21, ਤੇ ਨਹੀਂ ਟਾਇਰਾਂ ਬਣੀ ਤਾਂ ਤੁਹਾਨੂੰ।
ਹਾਂ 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 ਪਲੱਸ ਵਾਲਾ ਟਰੈਕਟਰ ਆ, 55 HP ਦਾ, ਪੰਜਾਬ ਨੰਬਰ ਹੈ, ਇੰਜਣ ਗੇਅਰ ਦੀ ਫੁੱਲ ਜ਼ਿੰਮੇਵਾਰੀ ਹੈ ਟਰੈਕਟਰ ਦੀ, ਕੋਈ ਆਵਾਜ਼ ਬਲੋ ਕੁਝ ਵੀ ਨਹੀਂ ਹੈਗੀ।
ਠੀਕ ਆ। ਤੇ ਇਹਦੀ ਕੀ ਡਿਮਾਂਡ ਆਪਣੀ?
ਇਹ ਆਪਾਂ ਦੇ ਦਾਂਗੇ 4.5 ਲੱਖ ਰੁਪਏ।
4.5, PV 11 number ਆ ਬਾਈ, 4.5 ਦੀ ਜਿਹੜੀ ਡਿਮਾਂਡ ਆ।
ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਟਰੈਕਟਰ ਦਾ, ਵਧੀਆ ਸ਼ਾਨਦਾਰ ਟਰੈਕਟਰ ਹੈ, ਰੰਗ ਵੰਗ ਨਹੀਂ ਹੋਇਆ ਨਾਲ ਦਾ।
ਤੇ ਬਾਕੀ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂ ਨਾ ਜਿਵੇਂ ਹੋਇਆ।
ਹਾਂ ਹਾਂ, ਕਰ ਦਾਂਗੇ ਤਾਂ ਕੋਈ ਗੱਲ ਨਹੀਂ, ਮੋੜਦੇ ਨਹੀਂ ਯਾਰ ਆਪਾਂ ਕਿਸੇ ਨੂੰ।
ਠੀਕ ਆ ਗੱਲ।
ਹਾਂ, 22 ਮਾਡਲ ਹੈ, Mansa number ਹੈ, ਘੋੜੇ ਵਾਲਾ ਬੰਪਰ, ਹੁੱਡ ਵਾਲੀ ਛਾਤਰੀ, ਸਾਰਾ ਕੁਝ ਲੱਗਿਆ ਹੋਇਆ, ਟਰੈਕਟਰ ਚੰਗਾ ਗਾ।
ਅੱਗੇ ਆ ਗਿਆ ਫਾਰਮ ਟਰੈਕ ਹਨਾ ਬਾਈ, 60 ਦਾ EPI।
ਇਹ ਦੇ ਦਾਂਗੇ 6,70,000 ਦਾ।
ਨੰਬਰ ਮਾਨਸਾ ਦੀ ਆ ਗਿਆ ਹਨਾ ਬਾਈ, ਇਹ ਤਾਂ ਲੋਕਲ Punjab.
ਹਾਂ ਹਾਂ, PV 31, PV 31।
ਤੇ ਲੋਨ ਇਹ ਤੇ ਹੋ ਹੀ ਜਾਊਗਾ ਕਿਉਂਕਿ ਮਾਡਲ ਉੱਚਾ ਆ ਗਿਆ।
ਹਾਂ, ਹੋ ਜੂ ਤੇ।
ਅੱਗੇ ਜਿਹੜਾ ਖੜਾ ਉਹ ਤੇ ਕੈਮਰਾ ਲੈ ਜਾ ਕਮਲ। ਤੇ ਫਾਰਮ ਟਰੈਕ ਆ ਉਹਦਾ 65 EPI ਦਾ।
ਫਾਰਮ 65 ਹੈ, ਪਾਵਰ ਸਟੀਅਰਿੰਗ ਆ, ਮੂਹਰਲੇ ਟਾਇਰ 750 ਦੇ ਆ, ਮਗਰਲੇ 16 ਵਾਲੇ ਆ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਹੈ, HR 24 number ਆ, 9 ਮਾਡਲ ਹੈ।
ਠੀਕ, 9 ਮਾਡਲ।
ਹਾਂ, ਇਹ 2,80,000 ਦਾ ਦੇ ਦਿਆਂਗੇ।
ਠੀਕ ਠੀਕ ਹੈ ਜੀ। ਇੱਕ ਉਦੋਂ ਅੱਗੇ ਖੜਾ ਆਪਣਾ ਮਹਿੰਦਰਾ ਵਾਲਿਆਂ ਦਾ ਖੜਾ ਹੋ ਬਾਈ।
ਹਾਂ, ਉਹ 575 ਹੈ।
ਠੀਕ ਹੈ ਜੀ।
ਉਹ 575 95 ਮਾਡਲ ਹੈ, HR number ਹੈ, 1,20,000 ਦੀ ਦੇ ਦਾਂਗੇ ਸਾਰਾ ਬਸ ਉਹ।
1,20,000 ਦਾ। ਸੋ ਜੇਕਰ ਤੁਸੀਂ ਇਹਨਾਂ ਟਰੈਕਟਰਾਂ ਦੇ ਵਿੱਚੋਂ ਕੋਈ, ਅੱਛਾ ਇੱਧਰ ਰਹਿ ਗਏ ਸੀ ਬਾਈ ਦੇ ਹਨਾ ਟਰੈਕਟਰ, ਆਹ ਸੋਨਾਲੀਕਾ ਖੜਾ ਇੱਧਰ 750 DI ਮਾਨਸਾ ਨੰਬਰ।
ਹਾਂ, ਇਹ 10 ਮਾਡਲ ਹੈ, ਇਹ ਵੀ ਆਪਣਾ ਮਾਨਸਾ ਨੰਬਰ ਹੈ, ਸਾਰਾ ਓਰੀਜਨਲ ਆ, ਚੰਗਾ ਟਰੈਕਟਰ ਆ, ਚਲਾਈ ਦਾ, ਚੱਲ ਚਲਾਵੇ ਦਾ।
ਠੀਕ ਹੈ ਜੀ। ਬਾਕੀ ਟਾਇਰਾਂ ਟੂਰਾਂ ਦਾ ਵਧੀਆ, ਇਹ ਵੀ ਓਕੇ ਆ ਬਾਈ ਹਨਾ।
ਹਾਂ, ਠੀਕ ਆ, ਟਾਇਰਾਂ ਦੇ ਵੀ ਹੈਗੇ ਨੇ 60-70 ਪੈਸੇ ਇਹਦੇ ਵੀ। ਇਹ ਦੇ ਦਾਂਗੇ ਆਪਾਂ 2,80,000 ਦਾ ਇਹ ਦੇ ਦਾਂਗੇ।
ਨੰਬਰ ਕਿਸ ਤੋਂ, ਪੰਜਾਬ ਦੀ ਦੱਸਿਆ ਬਾਈ ਇਹਦਾ?
ਮਾਨਸਾ ਦੀ ਇਹ ਵੀ ਆਪਣਾ।
ਮਾਨਸਾ ਦਾ ਲੋਕਲ। ਠੀਕ ਹੈ ਜੀ।
ਇਹ 15 ਮਾਡਲ ਹੈ, 4 ਸਿਲੰਡਰ ਵਾਲਾ RX।
DI 60।
ਹਾਂ, ਨਾਲ ਦੇ ਟਾਇਰ ਟੂਰ ਆ ਟਰੈਕਟਰ ਦੇ, ਚੰਗਾ ਗਾ। ਟਰੈਕਟਰ ਦੇ ਦਾਂਗੇ ਆਪਾਂ 4,15,000 ਦਾ।
4 ਲੱਖ 15।
ਇੱਕ ਟਰੈਕਟਰ ਤੁਹਾਨੂੰ ਹੋਰ ਦਿਖਾਉਣੇ ਆ, ਜੇ ਛੋਟੇ ਜ਼ਿਮੀਂਦਾਰ ਬਾਈਆਂ ਦੀ ਬਾਹਲੀ ਡਿਮਾਂਡ ਹੁੰਦੀ ਆ ਘੱਟ ਰੇਟ ਤੇ।
ਹਾਂ, ਘੱਟ ਰੇਟ ਤੇ ਲੈਣ ਵਾਸਤੇ।
ਸੋਵਾ ਥੋੜਾ ਜਿਹਾ, ਸੁਬਾਹ ਦਾ ਟਾਈਮ ਸੀ, ਟਰੈਕਟਰ ਆਪਾਂ ਸੈੱਟ ਜੇ ਕਰਨੇ ਸੀ, ਤੁਸੀਂ ਬਾਈ ਕਹਿੰਦੇ ਵੀ ਗਾਹਾਂ ਜਾਣਾ, ਮੈਂ ਕਿਹਾ ਚੱਲ ਵੀਡੀਓ ਬਣਾ ਲੈਣਾ।
ਅੱਛਾ ਅੱਛਾ ਹਾਂ, ਤੇ ਇਹ ਹੈਗਾ ਸਵਰਾਜ 855।
ਇਹ ਪਾਵਰ ਸਟੀਅਰਿੰਗ ਕਰਿਆ ਹੋਇਆ, ਵਧੀਆ ਪਾਵਰ ਸਟੀਅਰਿੰਗ ਪੂਰਾ ਵਧੀਆ ਕਰਿਆ ਹੋਇਆ, 2,40,000 ਦਾ ਜੱਸ ਨੋ ਚ ਦੇ ਦਾਂਗੇ।
ਠੀਕ ਹੈ ਜੀ।
40 ਤੋਂ ਘੱਟ ਵਾਲਾ ਫੋਨ ਵੀ ਨਾ ਕਰੇ।
ਜੈਸ ਨੋ ਚ। ਇਹ ਨੰਬਰ ਕਿੱਥੋਂ, ਪੰਜਾਬ ਦਾ ਬਾਈ?
ਇਹ ਨੰਬਰ HR ਹੈ, 2002 ਮਾਡਲ ਹੈ।
HR ਆ। 2002 ਮਾਡਲ। ਨਾ ਤਾਂ ਇਹਦਾ ਹੁੰਦਾ ਹੀ ਨਹੀਂ ਮਤਲਬ ਹਨਾ ਜੀ, ਉਹ ਤਾਂ ਉਹ ਬਸ ਉਹਦਾ ਹਾਂ ਐਫੀਡੇਵਿਟ ਮਿਲ ਜਾਣਾ।
ਨਾ ਨੂੰ ਤਾਂ ਨਾ ਹਰਿਆਣਾ ਹੋਵੇ ਨਾ ਪੰਜਾਬ ਨੰਬਰ ਹੋਵੇ। ਹਾਂ, ਐਫੀਡੇਵਿਟ
ਸੋ ਜੇਕਰ ਇਹ ਸਾਰੇ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਤੁਸੀਂ ਟਰੈਕਟਰ ਖਰੀਦਣਾ ਤਾਂ ਆਉਣਾ ਕਿੱਥੇ ਆ? ਮਾਨਸਾ, ਮਾਨਸਾ ਕੈਂਚੀਆਂ ਦੇ ਉੱਪਰ ਇੱਧਰ ਜਿਹੜੀਆਂ ਬਰਨਾਲੇ।
ਕੈਂਚੀਆਂ, ਸੰਦੀਪ ਪੰਪ ਦੇ ਸਾਹਮਣੇ, ਸਰਦਾਰ ਚੌਂਕ ਦੇ ਕੋਲੇ, ਪੰਜਾਬ ਟਰੈਕਟਰ ਸੇਲ ਪਰਚੇਜ ਦੀ।
ਠੀਕ ਹੈ ਜੀ। ਪੰਜਾਬ ਟਰੈਕਟਰ ਵਾਲਿਆਂ ਦੀ। ਸੋ ਬਾਈਆਂ ਦਾ ਜਿਹੜਾ ਕੰਟੈਕਟ ਨੰਬਰ ਆ ਵੀਡੀਓ ਦੇ ਵਿੱਚ ਬੋਲ ਦਿੰਦੇ ਨੇ। ਇੱਕ ਬਾਈ ਕਹਿੰਦੇ ਵੀ ਬੇਨਤੀ ਆ ਵੀ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੇ WhatsApp message ਕਰ ਲਿਆ ਕਰੋ, ਵੀ ਕਾਲ ਦਾ ਥੋੜੀ ਦਿੱਕਤ ਆਉਂਦੀ ਕਿਉਂਕਿ ਕਾਲਾਂ ਬਹੁਤ ਜ਼ਿਆਦਾ ਆਉਂਦੀਆਂ ਨੇ।
ਆਪਾਂ ਹੋਰ ਵੀ ਨਹੀਂ ਫਿਰ ਕੰਮ ਕਰ ਸਕਦੇ ਨਾ।
ਹਾਂਜੀ ਹਾਂ, ਉਹਦੇ ਵਿੱਚ ਥੋੜਾ ਔਖਾ ਹੋ ਜਾਂਦਾ।
ਹਾਂ, ਜ਼ਰੂਰੀ ਆ।
ਸੋ ਕੰਟੈਕਟ ਨੰਬਰ ਸ਼ੇਅਰ ਕਰ ਦੇਣ ਬਾਈ, ਕੰਟੈਕਟ ਨੰਬਰ ਐਡਰੈਸ ਸ਼ੇਅਰ ਕਰ ਦਿਓ ਜੀ।
ਆਪਣੇ ਨੰਬਰ ਦੋ ਨੇ ਉਧਰ ਸਕਰੀਨ ਤੇ ਮਰਵਾ ਦੇ। ਇੱਕ ਉੱਪਰਲਾ ਨੰਬਰ 9417050150, 9465267642।
ਠੀਕ ਹੈ ਜੀ। ਇਹਨਾਂ ਦੋ
9 ਵਜੇ ਤੋਂ ਬਾਅਦ ਕੋਈ ਫੋਨ ਵਗੈਰਾ ਆਪਾਂ ਸੁਣ ਸਕਦੇ।
ਠੀਕ 9 ਵਜੇ ਤੋਂ ਬਾਅਦ ਕਾਲ ਵਗੈਰਾ ਕਰਨੀ ਜਿਹੜੀ ਤੁਸੀਂ ਕਰ ਲਿਆ ਕਰੋ, ਤੇ ਬਾਈ ਗੱਲ ਕਰਕੇ ਤੁਹਾਨੂੰ ਜਿਹੜਾ ਮਰਜ਼ੀ ਟਰੈਕਟਰ ਚਾਹੀਦਾ ਉਹ ਲੈ ਜਾਓ।
ਹਾਂਜੀ ਹਾਂਜੀ ਹਾਂਜੀ।
ਟਰੈਕਟਰਾਂ ਦਾ ਸਟਾਕ ਬਹੁਤ ਜ਼ਿਆਦਾ ਖੜਾ ਹੈਗਾ ਬਾਈਆਂ ਕੋਲੇ।
ਜ਼ਿੰਮੇਵਾਰੀ ਆਪਣੀ ਕਾਗਜ਼ ਪੱਤਰਾਂ ਦੀ ਆ, ਟਰੈਕਟਰ ਦੀ ਵੀ ਜ਼ਿੰਮੇਵਾਰੀ ਹੋਊ।
ਠੀਕ, ਟਰੈਕਟਰਾਂ ਤੇ ਕਾਗਜ਼ ਪੱਤਰ।
ਆਪਾਂ ਪਹਿਲਾਂ ਵੀ ਇਲਤੀ ਲਾਣੇ ਵਾਲਾ ਬਾਈ ਬੱਬੂ ਬਣਾ ਕੇ ਗਿਆ ਸੀ ਵੀਡੀਓ, ਉਹਦੇ ਵੀ ਆਪਾਂ ਕਿਹਾ ਸੀਗਾ ਵੀ ਆਪਾਂ ਇੱਥੇ ਕੋਈ ਵਾਹੁਣ ਵਾਲਾ ਜੁਗਾੜ ਕਰਦੇ ਆ, 2-4 ਦਿਨਾਂ 'ਚ ਹੀ ਹੋ ਗਿਆ ਆਪਣਾ, ਚੈੱਕ ਕਰਕੇ ਦਿਆ ਕਰਾਂਗੇ ਟਰੈਕਟਰ ਆਪਾਂ, ਹਾਲ ਇੱਥੇ ਹੀ ਰੱਖਾਂਗੇ ਵਿੱਚ ਤਸੱਲੀ ਨਾਲ।
ਹੂੰ ਹੂੰ ਜਿੱਥੇ ਬੰਦਾ ਚੈੱਕ ਕਰਕੇ ਲੈ ਜਾ ਕਰੇ। ਠੀਕ ਆ, ਗੱਲ ਸਹੀ ਆ। ਤਸੱਲੀ ਨਾਲ ਜਿਹੜਾ ਟਰੈਕਟਰ, ਹਾਂ ਵੀ ਕੋਈ ਕੱਲ ਨੂੰ ਦਿੱਕਤ ਨਹੀਂ, ਬੰਦਾ ਇਹ ਨਹੀਂ ਕਹਿ ਸਕਦਾ ਬਿਨਾਂ ਦੇਖੇ ਲਿਆ ਹਨਾ ਚੀਜ਼।
ਹਾਂ, ਨਾ ਦਿੱਕਤ ਨਹੀਂ ਆਉਂਦੀ। ਹਾਂ, ਕਾਗਜ਼ ਪੱਤਰਾਂ ਦੀ, ਟਰੈਕਟਰ ਦੀ ਆਪਣਾ 25 ਸਾਲ ਤੋਂ ਪੁਰਾਣਾ ਕੰਮ ਹੈ, ਕੋਈ ਆਪਾਂ ਨੂੰ ਬਾਂਹ ਖੜੀ ਕਰਕੇ ਕਹਿ ਨਹੀਂ ਸਕਦਾ ਵੀ ਕਾਗਜ਼ਾਂ ਦਾ ਗਲਤ ਆਪਣਾ ਟਰੈਕਟਰ।
ਠੀਕ ਹੈ ਜੀ। ਸੋ ਕਿਸੇ ਵੀ ਵੀਰ ਨੇ ਟਰੈਕਟਰ ਆਉਣਾ ਤਾਂ ਬਾਈ ਹੋਰਾਂ ਨਾਲ ਜਰੂਰ ਸੰਪਰਕ ਕਰਿਓ ਜੀ। ਧੰਨਵਾਦ।